ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਨਮਸਕਾਰ ਹੈ, ਸਤਿਗੁਰਾਂ ਨੂੰ ਨਮਸਕਾਰ ਹੈ। ਵਾਰਨੇ ਬਲਿਹਾਰਨੇ ਹਾਂ ਖਾਲਸਾ ਜੀ, ਜਿਸ ਸਤਿਗੁਰੂ ਦੀ ਕਿਰਪਾ ਨਾਲ ਇਹ ਬਾਣੀ ਮਿਲੀ ਹੈ ਤੇ ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਲੋਕ ਤੇ ਪਰਲੋਕ ਸਵਰ ਜਾਂਦਾ ਹੈ, ਮਹਾਰਾਜ ਦੀ ਕਿਰਪਾ ਵਰਤ ਜਾਂਦੀ ਹੈ, ਪਾਪ ਕਲਾ ਕਲੇਸ਼ ਵਿਘਨ ਵਿਨਾਸ਼ਣ ਦੂਰ ਹੋ ਜਾਂਦੇ ਆ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਹਿਰਦੇ ਵਿੱਚ ਆਨੰਦਕ ਠੰਡ ਵਰਤ ਜਾਂਦੀ ਹੈ ਖਾਲਸਾ ਜੀ। ਆਤਮਿਕ ਜਿਹੜੀ ਐਨਰਜੀ ਹੈ, ਆਤਮਿਕ ਊਰਜਾ ਹੈ ਜਾਂ ਆਤਮਿਕ ਆਨੰਦ ਹੈ, ਉਹ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ। ਜਿਹੜਾ ਜੁਗਾਂ ਜੁਗੰਤਰਾਂ ਤੋਂ, ਜਨਮਾਂ ਜਨਮਾਂਤਰਾਂ ਤੋਂ ਇਹ ਮਨ ਸੁੱਤਾ ਹੋਇਆ ਹੈ ਖਾਲਸਾ ਜੀ, ਇਹ ਗੁਰੂ ਕੀ ਐਸੀ ਬਾਣੀ ਹੈ ਸਤਿਗੁਰਾਂ ਦੀ, ਇਸ ਬਾਣੀ ਨੂੰ ਪੜ੍ਹ ਕੇ ਇਹ ਮਨ ਜਾਗਦਾ ਹੈ, ਇਹ ਮਨ ਮੰਨ ਜਾਂਦਾ ਹੈ ਖਾਲਸਾ ਜੀ। ਤੇ ਜਦੋਂ ਮਨ ਮੰਨ ਜਾਂਦਾ ਹੈ, ਮਨ ਮਾਨਿਆ ਤਾਂ ਉਹ ਹਰ ਜਾਣਿਆ, ਫਿਰ ਉਹ ਹਰੀ ਪਰਮੇਸ਼ਰ ਅਕਾਲ ਪੁਰਖ ਜੀ ਵਾਹਿਗੁਰੂ ਜੀ ਬਾਰੇ ਪਤਾ ਲੱਗ ਜਾਂਦਾ ਹੈ। ਆਪਣਾ ਭੇਦ ਆ ਜਾਂਦਾ ਸਰੀਰ ਦਾ ਕਿ ਸਾਨੂੰ ਵਾਹਿਗੁਰੂ ਜੀ ਨੇ ਸਰੀਰ ਕਿਸ ਕਾਰਨ ਵਾਸਤੇ ਦਿੱਤਾ ਹੈ, ਕਿਉਂ ਦਿੱਤਾ ਹੈ ਤੇ ਕੀ ਕਾਰਜ ਕਰਾਂਗੇ ਕਿ ਇਹ ਸਰੀਰ ਜਿਹੜਾ ਸਫਲਾ ਹੋ ਜਾਵੇਗਾ। ਇਹ ਪਾਵਨ ਪਵਿੱਤਰ ਗੁਰੂ ਕੀ ਬਾਣੀ ਨੂੰ ਜਪਿਆਂ ਪ੍ਰਾਪਤ ਹੁੰਦਾ ਹੈ ਖਾਲਸਾ ਜੀ। ਐਸੀ ਮਹਾਰਾਜ ਨੇ ਸਾਨੂੰ ਕਲਯੁਗ ਦੇ ਅੰਦਰ ਬਾਣੀ ਦਿੱਤੀ ਹੈ। ਸੋ ਇਸ ਬਾਣੀ ਨੂੰ ਪੜ੍ਹਿਆ ਸੁਣਿਆ ਕਰੀਏ, ਜਿੰਨਾ ਵੱਧ ਤੋਂ ਵੱਧ ਪੜ੍ਹ ਸੁਣ ਸਕਦੇ ਹਾਂ, ਕੰਮ ਕਾਜ ਕਰਦਿਆਂ ਸੁਣਦੇ ਰਹੀਏ ਖਾਲਸਾ ਜੀ। ਜਿਸ ਵੇਲੇ ਵਿਹਲੇ ਹਾਂ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦੇ ਰਹੀਏ। ਕਦੇ ਆਪਣੇ ਹਿਰਦੇ ਵਿੱਚ ਸ਼ੰਕਾ ਦੁਵਿਧਾ ਨਾ ਆਉਣ ਦਵੋ। ਮਹਾਰਾਜ ਐਸਾ ਬੇਅੰਤ ਹੈ, ਸਮਰੱਥ ਹੈ, ਜੋ ਤੁਸੀਂ ਸੋਚੋਗੇ ਖਾਲਸਾ ਜੀ ਉਹੀ ਵਾਹਿਗੁਰੂ ਜੀ ਕਰ ਦੇਣਗੇ। ਪਰ ਪਹਿਲਾਂ ਮਹਾਰਾਜ ਨਾਲ ਪ੍ਰੇਮ ਪਾਵੋ। ਜਿਨ੍ਹਾਂ ਦਾ ਸਤਿਗੁਰਾਂ ਨਾਲ ਪ੍ਰੇਮ ਹੈ ਉਹਨਾਂ ਨੂੰ ਫਿਰ ਸਤਿਗੁਰੂ ਜੀ ਮਹਾਰਾਜ ਸਾਰੀਆਂ ਦਾਤਾਂ ਦੇ ਕੇ ਨਿਹਾਲ ਕਰ ਦਿੰਦੇ ਖਾਲਸਾ ਜੀ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਇਹੀ ਬਚਨ ਕਰਦੇ ਕਿ ਭਾਈ ਨਾਮ ਜਪੋ। ਨਾਮ ਦੀ ਪਰਿਭਾਸ਼ਾ ਨੂੰ ਮਹਾਰਾਜ ਨੇ ਮੁੱਖ ਰੱਖਿਆ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਨਾਮ ਹੈ, ਰਸਨਾ ਉੱਤੇ ਨਾਮ ਹੈ ਖਾਲਸਾ ਜੀ, ਉਹਦਾ ਓਰਾ ਬੜਾ ਬਲਵਾਨ ਹੈ। ਮਹਾਰਾਜ ਦੀ ਉਹਦੇ ਉੱਤੇ ਬੇਅੰਤ ਖੁਸ਼ੀ ਹੈ। ਸਤਿਗੁਰੂ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਜਪ ਮਨ ਨਰ ਹਰੇ ਨਰ ਹਰ ਸੁਆਮੀ, ਹਰ ਸਗਲ ਦੇਵ ਦੇਵਾ, ਸ਼੍ਰੀ ਰਾਮ ਰਾਮ ਨਾਮਾ ਹਰ ਪ੍ਰੀਤਮ ਮੋਰਾ। ਮਹਾਰਾਜ ਕਹਿੰਦੇ ਆਪਣੇ ਪਰਮੇਸ਼ਰ ਸੱਚੇ ਪਾਤਸ਼ਾਹ ਨੂੰ ਜਪੋ ਭਾਈ, ਜਿਹੜਾ ਨਰਸਿੰਘ ਸਰੂਪ ਹੈ, ਜਿਹੜਾ ਸਾਰਿਆਂ ਨਰਾਂ ਦੇ ਵਿੱਚ ਖਾਲਸਾ ਜੀ ਵਰਤਣ ਵਾਲਾ ਹੈ, ਜਾਂ ਜਿਹੜਾ ਸਾਰਿਆਂ ਨਰਾਂ ਨੂੰ ਹਰੇ ਕਰਨ ਵਾਲਾ ਨਰਸਿੰਘ ਰੂਪ ਸੁਆਮੀ ਅਕਾਲ ਪੁਰਖ ਹੈ। ਮਹਾਰਾਜ ਕਹਿੰਦੇ ਜਿਹੜਾ ਸਾਰਿਆਂ ਦੇਵਾਂ ਦਾ ਦੇਵ ਹੈ, ਦੇਵਤਿਆਂ ਦਾ ਦੇਵ ਹੈ ਖਾਲਸਾ ਜੀ, ਉਹ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਹੜਾ ਰਮਨ ਰੂਪ ਹੈ ਰਾਮ ਕਰਕੇ, ਹੇ ਮੇਰੇ ਮਨਾ, ਐਸੇ ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਜਪਿਆ ਕਰੀਏ। ਇਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਨਾਮ ਹੀ ਜਪੋ, ਜਿਹੜਾ ਨਾਮ ਹੈ ਖਾਲਸਾ ਜੀ ਸੁੱਖ ਦੇਣ ਵਾਲਾ ਹੈ, ਸਹਾਈ ਹੋਣ ਵਾਲਾ ਹੈ ਲੋਕ ਪਰਲੋਕ ਦੇ ਵਿੱਚ। ਸੋ ਮਹਾਰਾਜ ਨੇ ਜਿਹੜੀ ਆਗਿਆ ਕੀਤੀ ਹੈ ਖਾਲਸਾ ਜੀ, ਉਹਦੇ ਉੱਤੇ ਪਹਿਰਾ ਦੇਣਾ ਚਾਹੀਦਾ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਘਰਾਂ ਵਿੱਚ ਵਾਹਿਗੁਰੂ ਜੀ ਦਾ ਸਿਮਰਨ ਹੁੰਦਾ, ਉਹਨਾਂ ਨੂੰ ਕੀ ਕੁਝ ਪ੍ਰਾਪਤ ਹੁੰਦਾ। ਮਹਾਰਾਜ ਬਚਨ ਕਰਦੇ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਕਹਿੰਦੇ ਜਿਤ ਗ੍ਰਹਿ ਸੁਣ ਗਾਵਤੇ, ਜਿਸ ਜਿਤ ਗ੍ਰਹਿ ਗੁਣ ਗਾਵਤੇ ਹਰ ਕੇ ਗੁਣ ਗਾਵਤੇ, ਰਾਮ ਗੁਣ ਗਾਵਤੇ ਤਿਤ ਗ੍ਰਹਿ ਵਾਜੇ ਪੰਚ ਸ਼ਬਦ ਵਡ ਭਾਗ ਮਥੁਰਾ। ਕਹਿੰਦੇ ਜਿਨ੍ਹਾਂ ਦੇ ਘਰਾਂ ਵਿੱਚ, ਜਿਹੜੇ ਘਰਾਂ ਦੇ ਵਿੱਚ ਜਿਹੜੇ ਐਸੇ ਘਰ ਹਨ, ਉਹਨਾਂ ਦੇ ਹਿਰਦੇ ਵਿੱਚ ਜਾਂ ਹਿਰਦਾ ਰੂਪੀ ਘਰ ਹੈ, ਜਾਂ ਖਾਲਸਾ ਜੀ ਆਪਾਂ ਬਾਹਰ ਸਮਝ ਲਈਏ ਕਿ ਜਿਹੜਾ ਆਪਣਾ ਘਰ ਹੈ, ਕਹਿੰਦੇ ਜਿਨ੍ਹਾਂ ਘਰਾਂ ਦੇ ਵਿੱਚ, ਜਿਨ੍ਹਾਂ ਗ੍ਰਹਿਾਂ ਦੇ ਵਿੱਚ ਵਾਹਿਗੁਰੂ ਜੀ ਦੀਆਂ ਸਿਫਤਾਂ ਗਾਇਨ ਕੀਤੀਆਂ ਜਾਂਦੀਆਂ, ਹਰੀ ਦੀਆਂ ਸਿਫਤਾਂ ਗਾਇਨ ਕੀਤੀਆਂ ਜਾਂਦੀਆਂ, ਪ੍ਰਭੂ ਦੇ ਗੁਣ ਗਾਏ ਜਾਂਦੇ ਹਨ, ਉਹਨਾਂ ਘਰਾਂ ਦੇ ਵਿੱਚ ਖਾਲਸਾ ਜੀ ਜਿਹੜੇ ਉਹ ਵਾਜੇ ਪੰਚ ਸ਼ਬਦ ਮਹਾਰਾਜ ਨੇ ਬਚਨ ਕੀਤਾ, ਜਿਹੜੇ ਪੰਜ ਜਿਹੜੇ ਸੰਗੀਤਕ ਸਾਜ਼ਾਂ ਦਾ ਰਾਗ ਗੂੰਜਦਾ ਜਿਹਨੂੰ ਅਨਹਦ ਰਾਗ ਕਹਿੰਦੇ ਆ। ਕਹਿੰਦੇ ਭਾਰੀ ਪ੍ਰਭਾ ਲਬ ਉਹਨਾਂ ਪ੍ਰਦਾ ਲਬ ਉਹਨਾਂ ਦੀ ਲਿਖੀ ਹੁੰਦੀ ਆ ਖਾਲਸਾ ਜੀ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਕਿ ਉਹਨਾਂ ਦੇ ਮੱਥੇ ਉੱਤੇ ਉਹਨਾਂ ਦੇ ਭਾਗ ਜਿਹੜੇ ਉਘੜ ਆਉਂਦੇ ਜਿਨ੍ਹਾਂ ਘਰਾਂ ਦੇ ਵਿੱਚ ਵਾਹਿਗੁਰੂ ਜੀ ਦੀ ਸਿਫਤ ਕੀਤੀ ਜਾਂਦੀ ਹੈ। ਸੋ ਆਪਾਂ ਵਿਚਾਰੀਏ ਕੀ ਸਾਡੇ ਘਰਾਂ ਦੇ ਵਿੱਚ ਸਤਿਗੁਰਾਂ ਦੀ ਸਿਫਤ ਕੀਤੀ ਜਾਂਦੀ ਹੈ? ਕੀ ਅਸੀਂ ਆਪਣੇ ਮੁਖ ਤੋਂ ਮਹਾਰਾਜ ਦੀ ਵਡਿਆਈ ਕਰਦੇ ਹਾਂ? ਕੀ ਅਸੀਂ ਆਪਣੇ ਕੰਨਾਂ ਨਾਲ ਸਤਿਗੁਰੂ ਦੀ ਮਹਿਮਾ ਸੁਣਦੇ ਹਾਂ? ਖਾਲਸਾ ਜੀ ਸਗੋਂ ਉਲਟਾ ਹੁੰਦਾ, ਮੁਖ ਤੋਂ ਸਤਿਗੁਰਾਂ ਦੀ ਨਿੰਦਿਆ ਕਰਦੇ ਹਾਂ, ਕੰਨਾਂ ਰਾਹੀਂ ਨਿੰਦਿਆ ਸੁਣਦੇ ਹਾਂ, ਅੱਖਾਂ ਰਾਹੀਂ ਨਿੰਦਿਆ ਹੁੰਦੀ ਵੇਖਦੇ ਹਾਂ। ਆਹ ਸੋਸ਼ਲ ਮੀਡੀਆ ਦਾ ਜੱਗ ਹੈ ਖਾਲਸਾ ਜੀ, ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਕਈ ਕੁੱਤੇ ਬਿੱਲੇ ਮਹਾਰਾਜ ਸੱਚੇ ਪਾਤਸ਼ਾਹ ਤੋਂ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜਿਉਂ ਭਕਾਈ ਮਾਰਨ ਲੱਗਦੇ ਆ ਕਿ ਐ ਨਹੀਂ ਗੁਰੂ ਸਾਹਿਬ ਨੇ ਆਹ ਗਲਤ ਕਰਤਾ, ਗੁਰੂ ਸਾਹਿਬ ਨੇ ਉਹ ਗਲਤ ਕਰਤਾ। ਪਰ ਜਿਹੜੇ ਗੁਰਮੁਖ ਹਨ ਉਹ ਗੁਰੂ ਕੇ ਬਚਨ ਮੰਨਦੇ ਖਾਲਸਾ ਜੀ। ਪੂਰੇ ਕਾ ਕੀਆ ਸਭ ਕੁਛ ਪੂਰਾ, ਪੂਰੇ ਵਾਹਿਗੁਰੂ ਜੀ ਦਾ ਕੀਤਾ ਹੋਇਆ ਸਾਰਾ ਕੁਛ ਹੀ ਪੂਰਾ ਹੈ। ਸੋ ਜਿਹੜੇ ਸਿਫਤਾਂ ਕਰਦੇ ਹਨ ਮਹਾਰਾਜ ਕਹਿੰਦੇ ਉਹਨਾਂ ਨੂੰ ਫਿਰ ਕੀ ਪ੍ਰਾਪਤ ਹੁੰਦਾ? ਤਿੰਨ ਜਨ ਕੇ ਸਭ ਪਾਪ ਗਏ, ਸਭ ਦੋਖ ਗਏ, ਸਭ ਰੋਗ ਗਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ, ਤਿੰਨ ਜਨ ਕੇ ਹਰ ਮਾਰ ਕੱਢੇ ਪੰਚ ਚੋਰਾ। ਵੇਖੋ ਜਿਨ੍ਹਾਂ ਦੇ ਘਰਾਂ ਵਿੱਚ ਵਾਹਿਗੁਰੂ ਜੀ ਦੀ ਸਿਫਤ ਹੁੰਦੀ ਹੈ, ਜਿਨ੍ਹਾਂ ਦੇ ਘਰਾਂ ਵਿੱਚ ਵਾਹਿਗੁਰੂ ਜੀ ਦੇ ਗੁਣ ਗਾਏ ਜਾਂਦੇ ਹਨ, ਮਹਾਰਾਜ ਕਹਿੰਦੇ ਉਹਨਾਂ ਜਨਾਂ ਦੇ, ਉਹਨਾਂ ਮਨੁੱਖਾਂ ਦੇ ਸਾਰੇ ਦੇ ਸਾਰੇ ਪਾਪ ਨਾਸ ਹੋ ਜਾਂਦੇ, ਦੋਖ ਨਾਸ ਹੋ ਜਾਂਦੇ ਖਾਲਸਾ ਜੀ, ਸਭ ਰੋਗ ਨਾਸ ਹੋ ਜਾਂਦੇ। ਕਈ ਕਹਿੰਦੇ ਨਾ ਰੋਗ ਨਹੀਂ ਜਾਂਦੇ, ਬਾਣੀ ਰੋਗ ਨਹੀਂ ਕੱਟਦੀ। ਮਹਾਰਾਜ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਬਚਨ ਹਨ ਕਿ ਸਭ ਰੋਗ ਗਏ, ਉਹਨਾਂ ਦੇ ਸਾਰੇ ਦੇ ਸਾਰੇ ਤਨ ਮਨ ਕਰਕੇ ਰੋਗ ਖਤਮ ਹੋ ਜਾਂਦੇ। ਕਹਿੰਦੇ ਕਾਮ ਕ੍ਰੋਧ ਲੋਭ ਮੋਹ ਅਭਿਮਾਨ ਗਏ। ਜਿਹਨਾਂ ਦੇ ਵਿੱਚ ਕਾਮ ਦੀ ਬਿਰਤੀ ਜ਼ਿਆਦਾ ਹੈ, ਕ੍ਰੋਧ ਹੈ, ਲੋਭ ਮੋਹ ਹੈ, ਅਭਿਮਾਨ ਹੰਕਾਰ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਦੇ ਘਰ ਵਿੱਚ ਗੁਣ ਗਾਉਣੇ ਸ਼ੁਰੂ ਕਰ ਦਿੰਦੇ ਨੇ ਉਹ ਜਨ, ਉਹਨਾਂ ਦੇ ਹਿਰਦੇ ਵਿੱਚੋਂ ਇਹ ਪੰਜੇ ਵਿਕਾਰ ਜਿਹੜੇ ਦੂਰ ਹੋ ਜਾਂਦੇ, ਉਹਨਾਂ ਦੇ ਪਾਪ ਖਤਮ ਹੋ ਜਾਂਦੇ, ਦੋਗ ਖਤਮ ਹੋ ਜਾਂਦੇ, ਖਾਲਸਾ ਜੀ ਰੋਗ ਖਤਮ ਹੋ ਜਾਂਦੇ ਤੇ ਪਰਮੇਸ਼ਰ ਉਹਨਾਂ ਦੇ ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਸਾਰੀਆਂ ਬੁਰਾਈਆਂ ਨੂੰ ਦੂਰ ਕਰ ਦਿੰਦੇ, ਜਿਹੜੇ ਵਾਹਿਗੁਰੂ ਜੀ ਦੇ ਗੁਣ ਗਾਉਂਦੇ ਹਨ। ਸਤਿਗੁਰੂ ਦਾ ਇਹੋ ਹੀ ਉਪਦੇਸ਼ ਹੈ। ਅੱਗੇ ਵੀ ਮਹਾਰਾਜ ਕਹਿੰਦੇ ਹਰ ਰਾਮ ਬੋਲੋ, ਹਰ ਸਾਧੂ ਹਰ ਕੇ ਜਨ ਸਾਧੂ, ਜਗਦੀਸ਼ ਜਪੋ ਮਨ ਬਚ ਕਰਮ, ਹਰ ਹਰ ਆਰਾਧੂ ਹਰ ਕੇ ਜਨ ਸਾਧੂ। ਮਹਾਰਾਜ ਕਹਿੰਦੇ ਭਾਈ ਜਨੋ ਵਾਹਿਗੁਰੂ ਜੀ ਦਾ ਨਾਮ ਜਪੋ, ਉਸ ਸੁਆਮੀ ਦਾ ਨਾਮ ਉਚਾਰਨ ਕਰੋ। ਸਾਧੂ ਜਨੋ, ਹੇ ਸੰਤ ਦੇ ਰੱਬ ਦੇ ਸੰਤ ਜਨੋ, ਹੇ ਭਾਈ ਨੇਕ ਪੁਰਸ਼ੋ, ਮਹਾਰਾਜ ਨੇ ਆਪਾਂ ਨੂੰ ਵੀ ਇਹ ਬਚਨ ਕੀਤੇ ਹਨ। ਮਹਾਰਾਜ ਕਹਿੰਦੇ ਉਸ ਵਾਹਿਗੁਰੂ ਜੀ ਦੇ ਸ਼ਬਦ ਵਿੱਚ ਖਿਆਲ ਰੱਖੋ, ਅਮਲ ਕਰੋ, ਉਸ ਜਗਦੀਸ਼ ਵਾਹਿਗੁਰੂ ਜੀ ਨੂੰ ਜਪੋ ਮਨ ਕਰਕੇ। ਇੱਕ ਮਨ ਕਰਕੇ ਜਿਹੜਾ ਖਾਲਸਾ ਜੀ ਮਨ, ਬਚਨ ਤੇ ਕਰਮ ਹੈ। ਜਿੱਦਾਂ ਆਪਾਂ ਤਿੰਨ ਵਾਰ ਬਚਨ ਵਾਹਿਗੁਰੂ ਕਹਿੰਦੇ ਆ ਅਰਦਾਸ ਦੇ ਵਿੱਚ ਕਿ ਵਾਹਿਗੁਰੂ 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 ਚਿੱਤ ਆਵੈ, ਉਹ ਤਿੰਨ ਵਾਰੀ ਤਾਂ ਕਿਹਾ ਜਾਂਦਾ ਖਾਲਸਾ ਜੀ ਇੱਕ ਮਨ ਕਰਕੇ, ਮਨ ਕਰਕੇ ਵੀ ਵਾਹਿਗੁਰੂ ਜੀ ਵਿੱਚ ਭੇਦਤਾ ਪਾਉਣੀ, ਬਚਨਾਂ ਕਰਕੇ ਮੁਖੋਂ ਵੀ ਜਦੋਂ ਬੋਲੋ ਤੇ ਵਾਹਿਗੁਰੂ ਹੀ ਨਿਕਲੇ, ਤੇ ਖਾਲਸਾ ਜੀ ਕਰਮਾਂ ਕਰਕੇ ਜੋ ਕਿਰਤ ਬਿਰਤ ਕਰਦੇ ਉਹਦੇ ਵਿੱਚ ਵੀ ਨਜ਼ਰ ਆਵੇ ਕਿ ਕੋਈ ਵਾਹਿਗੁਰੂ ਜੀ ਦਾ ਬੰਦਾ ਹੈ। ਸੋ ਇਹ ਤਿੰਨਾਂ ਕਰਮਾਂ ਕਰਕੇ ਮਹਾਰਾਜ ਕਹਿੰਦੇ ਪਰਮੇਸ਼ਰ ਦਾ ਨਾਮ ਜਪੋ, ਜਿਹੜੇ ਵਾਹਿਗੁਰੂ ਜੀ ਦੇ ਨਾਮ ਜਪਣ ਨਾਲ ਹਰ ਰਾਮ ਬੋਲ ਹਰ ਰਾਮ ਬੋਲ ਸਭ ਪਾਪ ਗਵਾਦੂ, ਸਾਰੇ ਦੇ ਸਾਰੇ ਪਾਪ ਗਵਾਚ ਜਾਣਗੇ, ਖਤਮ ਹੋ ਜਾਣਗੇ, ਦੂਰ ਹੋ ਜਾਣਗੇ ਵਾਹਿਗੁਰੂ ਜੀ ਦਾ ਨਾਮ ਉਚਾਰਦਿਆਂ। ਤੇ ਮਹਾਰਾਜ ਕਹਿੰਦੇ ਨਿਤ ਨਿਤ ਜਾਗਰਣ ਕਰੋ, ਸਦਾ ਸਦਾ ਆਨੰਦ ਜਪ ਜਗਦੀਸ਼ਵਰਾ। ਕਹਿੰਦੇ ਅੰਮ੍ਰਿਤ ਵੇਲੇ ਜਾਗੋ। ਕਈ ਤੇ ਗੁਰਮੁਖ ਇਹੋ ਜਿਹੇ ਹਨ ਖਾਲਸਾ ਜੀ ਸਾਰੀ ਸਾਰੀ ਰਾਤ ਵਾਹਿਗੁਰੂ ਜੀ ਦਾ ਨਾਮ ਜਪਦੇ, ਉਹ ਜਾਗਰਣ ਕਰਦੇ, ਜਾਗਦੇ ਰਹਿੰਦੇ। ਸੋ ਮਹਾਰਾਜ ਕਹਿੰਦੇ ਸੁਚੇਤ ਰਹੋ, ਹਮੇਸ਼ਾ ਜਾਗਦੇ ਰਹੋ ਤੇ ਉਸ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਸਿਮਰਨ ਕਰਦੇ ਰਹੋ, ਜਿਹੜਾ ਤੁਹਾਨੂੰ ਅੰਦਰ ਦੀ ਹਮੇਸ਼ਾ ਖੁਸ਼ੀ ਦੇਵੇਗਾ, ਆਨੰਦ ਦੇਵੇਗਾ ਖਾਲਸਾ ਜੀ। ਤੇ ਫਿਰ ਉਹਦਾ ਨਾਮ ਜਪਿਆ ਹੋਰ ਕੀ ਪ੍ਰਾਪਤੀ ਹੁੰਦੀ ਹੈ? ਮਹਾਰਾਜ ਕਹਿੰਦੇ ਮਨ ਇੱਛੇ ਫਲ ਪਾਵੋ, ਸਭੈ ਫਲ ਪਾਵੋ, ਧਰਮ ਅਰਥ ਕਾਮ ਮੋਖ, ਜਨ ਨਾਨਕ ਹਰ ਸਿਉ ਮਿਲੈ ਹਰ ਭਗਤ ਤੋਰਾ। ਮਹਾਰਾਜ ਕਹਿੰਦੇ ਜਦੋਂ ਤੁਸੀਂ ਉਹਦਾ ਨਾਮ ਜਪੋਗੇ, ਉਹਦਾ ਨੇਮ ਕਰੋਗੇ, ਉਹਦੇ ਨਾਲ ਪ੍ਰੇਮ ਕਰੋਗੇ, ਤੇ ਇਹ ਚਾਰੇ ਪਦਾਰਥ ਤੁਹਾਨੂੰ ਪ੍ਰਾਪਤ ਹੋ ਜਾਣਗੇ। ਕਿ ਖਾਲਸਾ ਜੀ ਆਪਣੇ ਨੇਮਾਂ ਵਿੱਚ ਪੱਕਾ ਹੋਣਾ ਭਾਵ ਧਰਮੀ ਹੋਣਾ, ਇਹ ਵੀ ਪ੍ਰਾਪਤ ਹੋ ਜਾਵੇਗਾ। ਦੁਨਿਆਵੀ ਲੋੜਾਂ ਦੀ ਪੂਰਨਤਾ ਭਾਵ ਅਰਥ, ਧਰਮ ਅਰਥ ਕਾਮ ਮੋਖ ਹੈ ਨਾ, ਦੁਨਿਆਵੀ ਲੋੜਾਂ ਜਿਹੜੀਆਂ ਜਿਹਦੇ ਵਿੱਚ ਤੁਹਾਨੂੰ ਦੁਨਿਆ ਦੁਨੀਆ ਵਿੱਚ ਰਹਿੰਦੀਆਂ ਲੋੜਾਂ ਹਨ, ਉਹ ਵੀ ਪੂਰੀਆਂ ਹੋਣਗੀਆਂ।
ਤੇ ਕਾਮ, ਕਾਮ ਭਾਵ ਕਾਮਯਾਬੀਆਂ, ਤਰੱਕੀਆਂ, ਇਹ ਵੀ ਤੁਹਾਨੂੰ ਪ੍ਰਾਪਤ ਹੋਣਗੀਆਂ। ਤੇ ਮੋਖ, ਮੋਖ ਭਾਵ ਮੁਕਤੀ, ਅੰਤ ਨੂੰ ਮੁਕਤੀ ਵੀ ਪ੍ਰਾਪਤ ਹੋ ਜਾਵੇਗੀ। ਜਿਹੜਾ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਹੈ ਉਹਨੂੰ ਧਰਮ, ਅਰਥ, ਕਾਮ, ਮੋਖ, ਇਹ ਚਾਰੇ ਪਦਾਰਥ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ, ਇਹ ਉਹ ਵਾਲੇ ਚਾਰ ਪਦਾਰਥ ਹਨ। ਖਾਲਸਾ ਜੀ, ਇਹ ਚਾਰੇ ਪਦਾਰਥ ਮਹਾਰਾਜ ਕਹਿੰਦੇ ਉਹਨੂੰ ਪ੍ਰਾਪਤ ਹੋ ਜਾਣਗੇ। ਜਿਹੜਾ ਵਾਹਿਗੁਰੂ ਦੇ ਗੁਣ ਗਾਉਂਦਾ ਹੈ, ਸੁਆਮੀ ਨੂੰ ਹਿਰਦੇ ਵਿੱਚ ਅਰਾਧਦਾ ਹੈ, ਉਹ ਖਾਲਸਾ ਜੀ ਮੇਵੇ ਪਾਉਂਦਾ, ਉਹਨੂੰ ਮਿੱਠੇ ਮੇਵੇ ਪਰਮੇਸ਼ਰ ਦੇ ਘਰੋਂ ਪ੍ਰਾਪਤ ਹੁੰਦੇ ਹਨ। ਉਹਨਾਂ ਦੇ ਹਿਰਦੇ ਵਿੱਚ ਖਾਲਸਾ ਜੀ ਧਰਮ ਆ ਜਾਂਦਾ, ਕਾਮਯਾਬੀਆਂ ਆ ਜਾਂਦੀਆਂ, ਧਨ ਦੌਲਤ ਆ ਜਾਂਦੀ ਹੈ, ਕਲਿਆਣ ਵੀ ਉਹਦੀ ਹੋ ਜਾਂਦੀ ਹੈ। ਖਾਲਸਾ ਜੀ, ਇਸ ਕਰਕੇ ਵਾਹਿਗੁਰੂ ਜੀ ਦਾ ਨਾਮ ਜਪੀਏ। ਇਹ ਚਾਰੇ ਚੀਜ਼ਾਂ ਤੁਹਾਨੂੰ ਇਕੱਠੀਆਂ ਕਿਤੋਂ ਨਹੀਂ ਮਿਲਣੀਆਂ। ਇਹ ਚਾਰੇ ਚੀਜ਼ਾਂ ਤੁਹਾਨੂੰ ਸਿਰਫ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਹੁਕਮ ਅਨੁਸਾਰ ਵਾਹਿਗੁਰੂ ਵਾਹਿਗੁਰੂ ਸਿਮਰਨ ਕੀਤਿਆਂ ਪ੍ਰਾਪਤ ਹੋਣੀਆਂ, ਉਵੇਂ ਨਹੀਂ ਹੋਣੀ। ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤਾ ਹੈ ਖਾਲਸਾ ਜੀ, ਇਹ ਧਰਮ, ਅਰਥ, ਕਾਮ, ਮੋਖ ਜਿਹੜਾ ਹੈ ਇਹ ਪਰਮੇਸ਼ਰ ਦਾ ਸਿਮਰਨ ਕਰਨ ਕਰਕੇ ਪ੍ਰਾਪਤ ਹੋਵੇਗਾ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਨੂੰ ਸੋਝੀ ਆ ਜਾਵੇ, ਅਸੀਂ ਇਹਨਾਂ ਅੱਖਾਂ ਨਾਲ ਮਾੜਾ ਨਾ ਤੱਕੀਏ, ਇਹਨਾਂ ਕੰਨਾਂ ਦੇ ਨਾਲ ਮਾੜਾ ਨਾ ਸੁਣੀਏ, ਇਹ ਇਹ ਰਸਨਾ ਦੇ ਨਾਲ ਮਾੜਾ ਨਾ ਬੋਲੀਏ। ਜਦੋਂ ਵੀ ਬੋਲੀਏ ਰਸਨਾ ਦੇ ਨਾਲ ਵਾਹ ਵਾਹ ਬੋਲੀਏ, ਪਰਮੇਸ਼ਰ ਅਕਾਲ ਪੁਰਖ ਦੀ ਉਸਤਤ ਕਰੀਏ, ਕੰਨਾਂ ਨਾਲ ਮਹਾਰਾਜ ਦੀ ਮਹਿਮਾ ਸੁਣੀਏ ਤੇ ਖਾਲਸਾ ਜੀ ਅੱਖਾਂ ਦੇ ਨਾਲ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਦੀ ਆਸਾ ਰੱਖੀਏ। ਜਿਵੇਂ ਬਾਬਾ ਫਰੀਦ ਸਾਹਿਬ ਨੇ ਰੱਖੀ ਸੀ, ਕਾਂ ਨੂੰ ਕਿਹਾ ਸੀ ਭਾਈ ਮੇਰਾ ਮਾਸ ਨਾ ਖਾ, ਸਾਰਾ ਸਰੀਰ ਭਾਵੇਂ ਖਾ ਲਾ, ਇਹਨਾਂ ਅੱਖਾਂ ਨੂੰ ਨਾ ਛੇੜੀ, ਕਿਉਂਕਿ ਇਹਨਾਂ ਅੱਖਾਂ ਨੇ ਅਜੇ ਪਰਮੇਸ਼ਰ ਦੇ ਦਰਸ਼ਨ ਕਰਨੇ ਨੇ। ਸਾਰੇ ਸਰੀਰ ਨੂੰ ਭਾਵੇਂ ਨੋਚ ਕੇ ਖਾ ਲੈ, ਕਿੱਡੀ ਅਵਸਥਾ ਉਹ ਸਾਧੂ ਦੀ ਹੋਵੇਗੀ ਖਾਲਸਾ ਜੀ, ਕਿੱਡੀ ਵੱਡੀ ਅਵਸਥਾ ਹੋਵੇਗੀ ਬਾਬਾ ਜੀ ਬਾਬਾ ਫਰੀਦ ਸਾਹਿਬ ਦੀ। ਸੋਚ ਕੇ ਵੇਖੋ, ਜਿਹੜੇ ਕਹਿ ਰਹੇ ਨੇ ਕਿ ਸਾਰਾ ਸਰੀਰ ਮੇਰਾ ਕਾਵਾਂ ਖਾ ਲਾ, ਪਰ ਦੋ ਅੱਖਾਂ ਛੱਡ ਦਵੀਂ, ਮੈਂ ਪਰਮੇਸ਼ਰ ਦੇ ਦਰਸ਼ਨ ਕਰਨੇ ਆ, ਮੈਂ ਦੀਦਾਰ ਕਰਨੇ ਆ ਉਸ ਵਾਹਿਗੁਰੂ ਦੇ। ਇਹਨਾਂ ਅੱਖਾਂ ਨੂੰ ਨਾ ਖਾਈ, ਇਹਨਾਂ ਅੱਖਾਂ ਵਿੱਚ ਠੂੰਗੇ ਨਾ ਮਾਰ, ਭਾਵੇਂ ਸਾਰਾ ਸਰੀਰ ਠੂ ਤੂੰ ਚੂੰਟ ਕੇ ਖਾ ਜਾ। ਇਹ ਅਵਸਥਾ ਵੇਖੋ ਹਾਂ ਕਿੱਡਾ ਪ੍ਰੇਮ ਹੈ। ਤੇ ਖਾਲਸਾ ਜੀ ਅੱਜ ਕੱਲ੍ਹ ਦਾੜ੍ਹੀ ਬੰਨ੍ਹ ਕੇ ਤੇ ਪੜ੍ਹ ਕੇ ਦੋ ਕਿਤਾਬਾਂ ਤੇ ਪਰਮੇਸ਼ਰ ਨੂੰ ਨਿੰਦਣ ਚੱਲ ਪੈਂਦੇ ਲੋਕ। ਉਹ ਮੂਰਖੋ, ਤੁਹਾਨੂੰ ਕੀ ਪਤਾ ਭਗਤੀ ਕੀ ਹੁੰਦੀ ਹੈ, ਉਹ ਪਰਮੇਸ਼ਰ ਕਿਵੇਂ ਮਿਲਦਾ। ਸੋ ਇਸ ਕਰਕੇ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰੀਏ, ਵਾਹਿਗੁਰੂ ਜੀ ਨੂੰ ਯਾਦ ਕਰਿਆ ਕਰੀਏ। ਉਹਦੇ ਤੋਂ ਬਿਨਾਂ ਸਾਡੀ ਕਿਸੇ ਨੇ ਰੱਖਿਆ ਨਹੀਂ ਕਰਨੀ, ਸਾਨੂੰ ਕਿਸੇ ਨੇ ਨਹੀਂ ਬਚਾਉਣਾ, ਨਾ ਮਾਈ ਬਾਪ ਨੇ, ਨਾ ਭਾਈ ਭੈਣ ਨੇ, ਨਾ ਸਾਕ ਸੰਬੰਧੀਆਂ ਨੇ, ਨਾ ਸ਼ੌਹਰਤਾਂ ਦੌਲਤਾਂ ਨੇ, ਜਾਂ ਨਾ ਕੋਠੀਆਂ ਕਾਰਾਂ ਨੇ, ਨਾ ਖਾਲਸਾ ਜੀ ਇੱਥੇ ਕਿਸੇ ਗ੍ਰਹਿ ਨੇ, ਨਾ ਕਿਸੇ ਪੰਡਤ ਨੇ, ਨਾ ਕਿਸੇ ਦੇਵੀ ਦੇਵਤੇ ਨੇ। ਸਾਨੂੰ ਰੱਖਣਾ ਹੈ ਅਕਾਲ ਪੁਰਖ ਦੇ ਨਾਮ ਨੇ। ਜੇ ਉਹ ਜਪਿਆ ਹੋਵੇਗਾ ਤੇ ਫਿਰ, ਜੇ ਜਪਿਆ ਹੀ ਨਹੀਂ ਹੋਵੇਗਾ ਤੇ ਸਾਡੀ ਕੌਣ ਰਾਖੀ ਕਰੇਗਾ ਭਾਈ।
ਸੋ ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਮਹਾਰਾਜ ਦੀ ਕਿਰਪਾ ਸਦਕਾ ਜੋ ਆਈ ਹੈ ਖਾਲਸਾ ਜੀ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਹਰ ਸਿੰਘ ਸਾਹਿਬ, ਜਿਨ੍ਹਾਂ ਦੀ ਮਿਹਰ ਸਦਕਾ ਖਾਲਸਾ ਜੀ ਇਹ ਸੰਗਤਾਂ ਦਾਸ ਨੂੰ ਦੱਸਦੀਆਂ ਤੇ ਆਪ ਜੀ ਨੂੰ ਸਰਵਣ ਕਰਵਾਉਨੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਤੇ ਉਹਨਾਂ ਦੀ ਖਾਲਸਾ ਜੀ ਕਿਰਪਾ ਸਦਕਾ ਇਹ ਹੱਡਬੀਤੀ ਆਈ ਹੈ। ਇੱਕ ਵੀਰ ਨੇ ਸੁਣਾਉਣਾ ਕੀਤੀ ਹੈ ਤੇ ਖਾਲਸਾ ਜੀ ਕੁਝ ਇੱਕ ਸਾਲ ਤੇ ਤਿੰਨ ਕੁ ਮਹੀਨੇ ਪਹਿਲਾਂ ਦੀ ਗੱਲ ਹੈ। ਮੈਂ ਉਹਨਾਂ ਦੀ ਪਿੱਛੇ ਸਾਰੀ ਜਾ ਕੇ ਚੈਟ ਚੈੱਕ ਕੀਤੀ ਤੇ ਇੱਕ ਸਾਲ ਤੇ ਤਿੰਨ ਕੁ ਮਹੀਨੇ ਹੋ ਗਏ ਨੇ ਉਹਨਾਂ ਨੂੰ ਮੇਰੇ ਨਾਲ ਉਦੋਂ ਗੱਲ ਕੀਤੀ ਸੀ। ਤੇ ਉਹਨਾਂ ਨੇ ਕਿਹਾ ਸੀ ਵੀ ਭਾਈ ਸਾਹਿਬ ਜੀ ਵੀ ਮੈਂ ਇੱਥੇ ਅਮਰੀਕਾ ਦੇ ਵਿੱਚ ਹਾਂ, ਬਹੁਤ ਸਮੇਂ ਤੋਂ ਸਹੀ ਪਰਿਵਾਰ ਇੱਥੇ ਆਏ ਹਾਂ, ਪਰ ਸਾਡੇ ਕੋਲ ਆਪਣਾ ਘਰ ਨਹੀਂ ਲੈ ਹੋ ਰਿਹਾ, ਵੀ ਅਸੀਂ ਬੜੇ ਇੱਥੇ ਦੁਖੀ ਹਾਂ ਤੇ ਇੱਥੇ ਖਰਚੇ ਬੜੇ ਨੇ ਤੇ ਮੈਂ ਚਾਹੁੰਦਾ ਕਿ ਇੱਥੇ ਆਪਣਾ ਘਰ ਲੈ ਲਈਏ। ਪੈਸੇ ਅਸੀਂ ਬੜੇ ਖਰਾਬ ਕਰ ਲਏ, ਕਿਉਂਕਿ ਖਾਲਸਾ ਜੀ ਉੱਥੇ ਵੀ ਏਜੰਟਾਂ ਦਾ ਚੱਕਰ ਹੈ, ਪੈਸੇ ਲੈ ਕੇ ਭੱਜ ਨੱਠ ਜਾਂਦੇ ਆ। ਐਵੇਂ ਹੋਇਆ ਖਾਲਸਾ ਜੀ ਉਹਨਾਂ ਦੇ ਨਾਲ ਵੀ। ਤੇ ਉਹਨਾਂ ਨੇ ਦੱਸਿਆ ਕਿ ਇਹ ਪੁਰਾਣੀ ਗੱਲ ਤੁਹਾਨੂੰ ਦੱਸ ਰਿਹਾ, ਜਦੋਂ ਮੇਰੀ ਉਹਦੇ ਨਾਲ ਗੱਲ ਹੋਈ ਵੀਰ ਦੇ ਨਾਲ, ਤੇ ਉਹਨਾਂ ਨੇ ਮੈਨੂੰ ਕਿਹਾ ਵੀ ਮੈਂ ਕੀ ਕਰਾਂ, ਤੁਸੀਂ ਦੱਸੋ, ਮੈਂ ਤੁਹਾਡੀ ਇੱਕ ਹੱਡਬੀਤੀ ਸੁਣੀ ਹੈ ਤੇ ਮੈਂ ਉਹ ਸੁਣ ਕੇ ਤੁਹਾਨੂੰ ਮੈਸੇਜ ਕੀਤਾ ਤੇ ਮੈਨੂੰ ਕੋਈ ਹੱਲ ਦੱਸੋ। ਤੇ ਦਾਸ ਨੇ ਖਾਲਸਾ ਜੀ ਜੋ ਸੰਗਤ ਨੂੰ ਕਹਿੰਦਾ ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ, ਅੰਮ੍ਰਿਤ ਵੇਲੇ ਜਾਗੋ, ਸਤਿਗੁਰਾਂ ਦਾ ਧਿਆਨ ਧਾਰੋ, ਮਹਾਰਾਜ ਆਪੇ ਕਿਰਪਾ ਕਰਨਗੇ। ਸੋ ਐਵੇਂ ਖਾਲਸਾ ਜੀ ਉਹ ਵੀਰ ਨੂੰ ਮੈਂ ਇਹੀ ਗੱਲ ਕਹੀ ਕਿ ਤੁਸੀਂ ਨਾਮ ਬਾਣੀ ਪੜ੍ਹਦੇ ਹੋ? ਉਹ ਕਹਿੰਦਾ ਵੀ ਭਾਈ ਸਾਹਿਬ ਜੀ ਮੈਂ ਕੁਛ ਨਹੀਂ ਕਰਦਾ, ਪਰ ਮੇਰੇ ਇੱਥੇ ਮਾਤਾ ਜੀ ਨੇ ਉਹ ਬਾਣੀ ਪੜ੍ਹਦੇ ਨੇ ਤੇ ਮੇਰੀ ਵਾਈਫ ਵੀ ਕਦੇ-ਕਦੇ ਬਾਣੀ ਪੜ੍ਹਦੀ ਆ, ਅਸੀਂ ਮੈਂ ਨਹੀਂ ਪੜ੍ਹਦਾ। ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਪੜ੍ਹ ਲੈਂਦੇ ਹੋ ਬਾਣੀ? ਤੇ ਉਹ ਮੈਨੂੰ ਕਹਿਣ ਲੱਗਿਆ ਵੀ ਨਹੀਂ ਭਾਈ ਸਾਹਿਬ ਜੀ ਮੈਂ ਪੜ੍ਹ ਤਾਂ ਲੈਂਦਾ, ਪਰ ਮੈਨੂੰ ਮੈਨੂੰ ਲੱਗਦਾ ਵੀ ਮੇਰੇ ਕੋਲ ਗਲਤੀਆਂ ਬਹੁਤ ਹੁੰਦੀਆਂ। ਤੇ ਦਾਸ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਨਾ, ਮੈਂ ਤੁਹਾਨੂੰ ਸ਼ਾਮ ਨੂੰ ਕਿਤੇ ਫ੍ਰੀ ਹੋ ਕੇ ਫੋਨ ਕਰਾਂਗਾ ਤੇ ਤੁਸੀਂ ਮੈਨੂੰ ਨਾ ਮੂਲ ਮੰਤਰ ਸੁਣਾਇਓ। ਤੇ ਖਾਲਸਾ ਜੀ ਉਹਨਾਂ ਨੂੰ ਮੈਂ ਇਹੀ ਗੱਲ ਕਹੀ, ਮੈਂ ਕਿਹਾ ਮੂਲ ਮੰਤਰ ਤੁਸੀਂ ਸੁਣਾਓ। ਉਹਨਾਂ ਫੋਨ ਕੀਤਾ, ਸੁਣਾਇਆ, ਬਹੁਤ ਗਲਤੀਆਂ ਸੀ, ਚਲੋ ਮਹਾਰਾਜ ਦੀ ਕਿਰਪਾ ਨਾਲ ਸ਼ੁੱਧ ਹੋ ਗਿਆ। ਫਿਰ ਉਹਨਾਂ ਨੂੰ ਦਾਸ ਨੇ ਇਹੀ ਗੱਲ ਕਹੀ ਵੀ ਅੱਜ ਤੋਂ ਬਾਅਦ ਇੱਕ ਤੇ ਸ਼ਹੀਦਾਂ ਨੂੰ ਯਾਦ ਕਰਕੇ ਚੱਲਣਾ, ਘਰੋਂ ਜਦੋਂ ਵੀ ਚੱਲਣਾ, ਟਰੱਕ ਚਲਾਉਂਦਾ ਸੀ ਵੀਰ, ਤੇ ਜਦੋਂ ਵੀ ਚੱਲਣਾ ਸ਼ਹੀਦਾਂ ਨੂੰ ਯਾਦ ਕਰਕੇ ਚੱਲਣਾ। ਤੇ ਕਹਿੰਦਾ ਸੀ ਬਰਕਤ ਨਹੀਂ ਸੀ ਪੈਂਦੀ ਟਰੱਕਾਂ ਵਾਲਿਆਂ ਦੀ ਤੇ ਖਾਲਸਾ ਜੀ ਸੈਲਰੀ ਬੜੀ ਹੈ। ਤੇ ਉਹ ਕਹਿੰਦਾ ਸੀ ਵੀ ਮੈਨੂੰ ਪਤਾ ਹੀ ਨਹੀਂ ਲੱਗਦਾ ਪੈਸੇ ਕਿੱਥੇ ਚਲੇ ਜਾਂਦੇ ਆ, ਮੇਰੀ ਜੇਬ ਖਾਲੀ ਦੀ ਖਾਲੀ ਰਹਿੰਦੀ ਆ। ਤੇ ਉਹਨਾਂ ਨੂੰ ਦਾਸ ਨੇ ਇਹੀ ਗੱਲ ਕਹੀ ਕਿ ਇੱਕ ਭਰਾ ਅੱਜ ਤੋਂ ਬਾਅਦ ਜਦੋਂ ਵੀ ਸੈਲਰੀ ਆਉਣੀ ਹੈ, ਜੇ ਤੈਨੂੰ ਮਿਲੀ ਹੈ ਤੇ ਜੇ ਅਕਾਊਂਟ 'ਚ ਆਈ ਹੈ ਤਾਂ ਵੀ, ਜੇ ਹੱਥ ਦਾ ਕੈਸ਼ ਮਿਲਿਆ ਤਾਂ ਵੀ, ਸਭ ਤੋਂ ਪਹਿਲਾਂ ਬਾਬਾ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਸਾਹਿਬ ਦੇ ਨਾਂ ਦੀ ਇਹ ਦਸਵੰਧ ਦੀ ਸੇਵਾ ਕਲਗੀਧਰ ਮਹਾਰਾਜ ਨੂੰ ਯਾਦ ਕਰਕੇ ਤੇ ਦਸਵੰਧ ਉਹਦੇ ਵਿੱਚੋਂ ਵੱਖਰਾ ਕੱਢ ਲੈਣਾ। ਜਿੱਦਣ ਤੋਂ ਤੂੰ ਕੱਢਣਾ ਸ਼ੁਰੂ ਕਰ ਦੇਗਾ ਮਹਾਰਾਜ ਕਿਰਪਾ ਕਰਨਗੇ। ਇਹ ਦਾਸ ਨੇ ਉਹਨੂੰ ਬੇਨਤੀ ਕੀਤੀ ਸੀ।
ਤੇ ਇਹ ਬਚਨ ਮਹਾਰਾਜ ਕਲਗੀਧਰ ਸੁਆਮੀ ਦੇ ਨੇ, ਦਾਸ ਦੇ ਨਹੀਂ, ਦਸਵੰਧ ਕੱਢਣਾ। ਸੋ ਖਾਲਸਾ ਜੀ, ਉਹ ਮੈਨੂੰ ਕਹਿਣ ਲੱਗਿਆ ਵੀ ਮੈਂ ਕੀ ਕਰੇ ਕੀ ਕਰਿਆ ਕਰਾਂ, ਤੇ ਮੈਂ ਉਹਨਾਂ ਨੇ ਮੈਨੂੰ ਮੇਰੀ ਗੱਲ ਜਿਹੜੀ ਉਹਨਾਂ ਆਪਣੀ ਵਾਈਫ ਨਾਲ ਵੀ ਕਰਾਈ, ਤੇ ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਬਾਣੀ ਪੜ੍ਹ ਲੈਂਦੇ ਹੋ? ਉਹ ਕਹਿੰਦੇ ਵੀ ਭਾਈ ਸਾਹਿਬ ਜੀ ਮੇਰੀਆਂ ਮੇਰੀ ਸੱਤਾਂ ਬਾਣੀਆਂ ਦੀ ਸੰਥਿਆ ਹੋਈ ਆ, ਮੇਰੇ ਫਾਦਰ ਸਾਹਿਬ ਗ੍ਰੰਥੀ ਸਿੰਘ ਸੀ ਤੇ ਮੈਂ ਸੱਤ ਬਾਣੀਆਂ ਦੀ ਮੇਰੀ ਸੰਥਿਆ ਸੁਖਮਨੀ ਸਾਹਿਬ ਦੀ ਵੀ ਅੱਧੀ ਹੋਈ ਹੈ। ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਤੁਸੀਂ ਜੇ ਤੁਸੀਂ ਚਾਹੁੰਦੇ ਹੋ ਤੁਹਾਨੂੰ ਸੁੱਖ ਪ੍ਰਾਪਤ ਹੋਵੇ ਤੇ ਇੱਕ ਤੇ ਮਹਾਰਾਜ ਦੀ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ, ਇੱਕ ਟਾਈਮ ਨਾਲ ਉੱਠ ਕੇ ਤੇ ਤੁਸੀਂ ਭੈਣੇ ਇਹ ਪੰਜ ਬਾਣੀਆਂ ਜਿਹੜੀਆਂ ਨਿਤਨੇਮ ਪੱਕਾ ਕਰਨਾ ਤੇ ਇਹ ਕਰਨਾ ਹੀ ਕਰਨਾ। ਤੇ ਹਰ ਐਤਵਾਰ ਸ਼ਹੀਦਾਂ ਨੂੰ ਚੇਤੇ ਕਰਕੇ ਪੰਜ ਬਾਣੀਆਂ ਦੁਪਹਿਰ ਨੂੰ ਪੜ੍ਹਨੀਆਂ, ਜਪਜੀ ਸਾਹਿਬ ਦੇ ਪੰਜ ਪਾਠ ਤੇ ਬਾਕੀ ਪਾਠ ਜਿਹੜੇ ਤੁਸੀਂ ਉਹ ਇੱਕ ਇੱਕ ਕਰਕੇ ਕਰ ਲੈਣੇ। ਐਵੇਂ ਕਰਕੇ ਖਾਲਸਾ ਜੀ ਦਾਸ ਨੇ ਉਹਨਾਂ ਨੂੰ ਬੇਨਤੀ ਕੀਤੀ ਤੇ ਮਹਾਰਾਜ ਦੀ ਕਿਰਪਾ ਨਾਲ ਇੱਕ ਸਾਲ ਤੇ ਤਿੰਨ ਮਹੀਨੇ ਪਹਿਲਾਂ ਦੀ ਗੱਲ। ਤਾਂ ਫਿਰ ਮੈਂ ਵੀਰ ਨੂੰ ਕਿਹਾ ਵੀ ਇੱਕ ਥੋੜ੍ਹੇ ਜਿਹੇ ਮੈਨੂੰ ਪੈਸੇ ਭੇਜੋ ਤੇ ਮੈਂ ਤੁਹਾਡੀ ਇੱਥੇ ਸ਼ਹੀਦੀ ਦੇਗ ਕਰਵਾਵਾਂਗਾ। ਖਾਲਸਾ ਜੀ ਉਹਨਾਂ ਨੇ ਮੈਨੂੰ ਗਿਆਰਾਂ ਹਜ਼ਾਰ ਰੁਪਈਆ ਭੇਜਿਆ ਤੇ ਦਾਸ ਨੇ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਥੋੜ੍ਹੇ ਭੇਜਿਓ, ਉਹਨਾਂ ਨੇ ਗਿਆਰਾਂ ਹਜ਼ਾਰ ਭੇਜਿਆ। ਤੇ ਆਪਾਂ ਫਿਰ ਉਹਦੇ ਵਿੱਚੋਂ ਕਿਵੇਂ ਕੀ ਕਿਰਪਾ ਮਹਾਰਾਜ ਦੀ ਹੋਈ ਕਿ ਖਾਲਸਾ ਜੀ ਇੱਕ ਨਿਹੰਗ ਸਿੰਘ ਸੀ, ਉਹਨਾਂ ਨੂੰ ਅਸੀਂ ਬਾਣਾ ਦੇ ਦਿੱਤਾ ਉਹਦੇ ਵਿੱਚੋਂ। ਤੇ ਬਾਕੀ ਸਮਾਗਮ ਸੀ, ਮੈਨੂੰ ਯਾਦ ਵਿਸਰ ਨਹੀਂ ਯਾਦ ਨਹੀਂ ਆ ਰਿਹਾ, ਵਿਸਰ ਗਿਆ ਕਿਹੜਾ ਸਮਾਗਮ ਸੀ ਉਦੋਂ। ਉੱਥੇ ਖਾਲਸਾ ਜੀ ਦਾਸ ਨੇ ਨਾ ਉਹਨਾਂ ਦੀ ਜਿਹੜੀ ਵਿੱਚੋਂ ਇੱਕ ਚੋਲਾ ਹਜ਼ਾਰ ਕੁ ਰੁਪਈਆ ਉਹ ਲੱਗਾ ਸੀ ਤੇ ਬਾਕੀ ਜਿਹੜਾ ਦਸ ਕੁ ਹਜ਼ਾਰ ਸੀ ਉਹ ਸਾਰੀ ਰਸਤ ਦਸ ਹਜ਼ਾਰ ਦੀ ਉਸ ਪੜਾਅ 'ਤੇ ਖਾਲਸਾ ਜੀ ਉੱਥੇ ਸਮਾਗਮ ਸੀ, ਉੱਥੇ ਬਹੁਤ ਫੌਜ ਉਤਰੀ ਸੀ, ਉੱਥੇ ਦੇ ਦਿੱਤਾ ਸਾਰਾ। ਉੱਥੇ ਫਿਰ ਅਰਦਾਸ ਕਰਾਈ ਕਿ ਮਹਾਰਾਜ ਜੀ ਇੱਦਾਂ ਇੱਦਾਂ ਸਿੰਘ ਆ, ਉਹਨੂੰ ਮਹਾਰਾਜ ਉਹਦੇ ਕਾਰੋਬਾਰ ਵਿੱਚ ਬਰਕਤਾਂ ਪਾਓ ਤੇ ਉਹਨੂੰ ਘਰ ਮਿਲ ਜਾਵੇ। ਤੇ ਇਹ ਬੇਨਤੀ ਖਾਲਸਾ ਜੀ ਮਹਾਰਾਜ ਦੇ ਚਰਨਾਂ ਵਿੱਚ ਕੀਤੀ। ਫਿਰ ਉਹਨਾਂ ਦਾ ਉਦਮ, ਦੋਵੇਂ ਜੀ ਖਾਲਸਾ ਜੀ ਅੰਮ੍ਰਿਤ ਵੇਲੇ ਉੱਠਣ ਲੱਗੇ, ਉਹ ਬਾਣੀ ਪੜ੍ਹਦੀ ਸੀ ਤੇ ਉਹ ਭਾਈ ਸਾਹਿਬ ਮੂਲ ਮੰਤਰ ਦਾ ਜਾਪ ਕਰਨ ਲੱਗ ਪਏ, ਸ਼ਹੀਦਾਂ ਨੂੰ ਯਾਦ ਕਰਨ ਲੱਗ ਪਏ। ਤੇ ਉਹ ਗੱਡੀ ਵਿੱਚ ਵੀ ਖਾਲਸਾ ਜੀ ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀਆਂ ਮਾਲਾ ਫੇਰਨ ਲੱਗ ਪਿਆ। ਉਹਨੇ ਜਾਂਦੇ ਆਉਂਦੇ ਨੇ ਖਾਲਸਾ ਜੀ ਮਾਲਾ ਕੱਢਣੀਆਂ, ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕਰਨਾ, ਉਹਦੀ ਸ਼ਰਧਾ ਬਣ ਗਈ, ਪ੍ਰੇਮ ਬਣ ਗਿਆ। ਤੇ ਉਹ ਤੋਂ ਬਾਅਦ ਮਹੀਨੇ ਕੁ ਬਾਅਦ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਬੜਾ ਬੈਰਾਗ ਜਿਹਾ ਉਹਦਾ ਸੁਭਾਅ ਹੋਇਆ ਤੇ ਉਹ ਜਿੱਦਾਂ ਉਹਦਾ ਮਨ ਭਰ ਆਇਆ, ਕਹਿੰਦਾ ਵੀ ਮੇਰਾ ਕੁਦਰਤੀ ਬੜਾ ਪ੍ਰੇਮ ਬਣ ਗਿਆ ਬਾਬਾ ਦੀਪ ਸਿੰਘ ਨਾਲ। ਜਦੋਂ ਹੁਣ ਮੈਂ ਨਾ ਮੂਲ ਮੰਤਰ ਪੜ੍ਹ ਕੇ ਕਦੇ ਘਰੋਂ ਤੁਰਾਂ ਤੇ ਮੇਰਾ ਹਿਰਦਾ ਕਹਿੰਦਾ ਡਰਿਆ ਰਹਿੰਦਾ ਵੀ ਮੈਂ ਕਿਤੇ ਵੱਜ ਜਾਣਾ। ਕਹਿੰਦਾ ਮੈਂ ਫਿਰ ਪਹਿਲਾਂ ਖਲੋ ਕੇ ਮੂਲ ਮੰਤਰ ਜਪਦਾ, ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਨਾਂ ਦੀਆਂ ਇੱਕੀ ਮਾਲਾ, ਇਕੱਤੀ ਮਾਲਾ, ਇੱਦਾਂ ਕਰਕੇ ਮੈਂ ਮਾਲਾ ਗੱਡੀ ਚਲਾਉਂਦਿਆਂ ਕੱਢੀ ਜਾਂਦਾ। ਉਹ ਕਾਊਂਟਰ ਉਹਨੇ ਹੱਥ 'ਤੇ ਪਾਇਆ ਹੋਇਆ, ਉਹ ਕਰਦਾ ਰਹਿੰਦਾ, ਮੂਲ ਮੰਤਰ ਵੀ ਕਰਦਾ। ਤੇ ਖਾਲਸਾ ਜੀ ਮੈਂ ਉਹਨੂੰ ਇਹੀ ਗੱਲ ਕਹੀ, ਮੈਂ ਕਿਹਾ ਤੂੰ ਛੱਡਣਾ ਨਹੀਂ, ਸ਼ਹੀਦਾਂ ਨੂੰ ਯਾਦ ਕਰਨਾ ਬਸ। ਗੁਰੂ ਨਾਨਕ ਸਾਹਿਬ ਜੀ ਦੇ ਦਸਾਂ ਪਾਤਸ਼ਾਹੀਆਂ ਦਾ ਪਹਿਲਾਂ ਨਾਂ ਲੈਣਾ, ਇਹ ਉਹਨੂੰ ਸਮਝਾਇਆ ਸੀ। ਦਸਾਂ ਪਾਤਸ਼ਾਹੀਆਂ ਦਾ ਨਾਂ ਲੈਣਾ, ਫਿਰ ਮਹਾਰਾਜ ਦੀ ਕਿਰਪਾ ਨਾਲ ਸ਼ਹੀਦਾਂ ਦਾ ਨਾਮ ਜਪਣਾ, ਤੇਰੇ ਤੇ ਜ਼ਰੂਰ ਮਹਾਰਾਜ ਕਰਾ ਕਿਰਪਾ ਕਰਨਗੇ। ਉਹਨੇ ਫਿਰ ਖਾਲਸਾ ਜੀ ਹਰ ਮਹੀਨੇ ਦਾਸ ਨੂੰ ਮਾਇਆ ਭੇਜਣੀ ਤੇ ਜਿਹੜਾ ਦਸਵੰਧ ਉਹ ਕੱਢਣ ਲੱਗ ਪਿਆ। ਸ਼ੁਰੂ ਤੋਂ ਮਹਾਰਾਜ ਦੀ ਕਿਰਪਾ ਵਰਤ ਗਈ, ਪਹਿਲੇ ਮਹੀਨੇ ਉਹਨਾਂ ਨੇ ਦਸਵੰਧ ਭੇਜਿਆ ਤੇ ਗੁਰੂ ਸਾਹਿਬ ਦੀ ਐਸੀ ਕਿਰਪਾ ਸੀ ਖਾਲਸਾ ਜੀ, ਉਦੋਂ ਇੱਥੇ ਲੋੜ ਵੀ ਸੀਗੀ ਇੱਕ ਪਰਿਵਾਰ ਦਾ, ਕੋਈ ਕੋਈ ਜੀ ਸੀ, ਮੈਨੂੰ ਚੇਤਾ ਨਹੀਂ ਆ ਰਿਹਾ, ਉਹ ਅਟਾਰੀ ਦੇ ਸੀਗੇ ਪਰਿਵਾਰ ਦੇ ਕਿ ਜਾਂ, ਕਿਉਂਕਿ ਮੈਂ ਚਾਰਾਂ ਕੁ ਪਰਿਵਾਰਾਂ ਦੀ ਉਦੋਂ ਕੁ ਮਦਦ ਕੀਤੀ ਸੀ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ। ਇੱਕ ਅਟਾਰੀ ਤੋਂ ਸੀ, ਇੱਕ ਫਿਰੋਜ਼ਪੁਰ ਦੇ ਸੀਗੇ, ਇੱਕ ਖਾਲਸਾ ਜੀ ਇੱਧਰ ਲੁਧਿਆਣੇ ਤੋਂ ਸੀ ਤੇ ਇੱਕ ਜਿਹੜਾ ਗੁਰਮੁਖ ਸੀ ਉਹ ਹੈਗਾ ਸੀਗਾ ਟਾਂਡੇ ਦਾ। ਤੇ ਉਹਨਾਂ ਦੇ ਉੱਤੇ ਉਸ ਵੇਲੇ ਉਹਨਾਂ ਦਾ ਚਾਰ ਲੱਖ ਹਸਪੀਟਲ ਲੱਗਿਆ ਸੀ ਤੇ ਆਪਾਂ ਉਹ ਜਿਹੜੀ ਵੀਰ ਨੇ ਮਾਇਆ ਭੇਜੀ ਸੀ ਉੱਥੇ ਲਾਤੀ ਸੀ ਮਹਾਰਾਜ ਦਾ ਨਾਂ ਲੈ ਕੇ, ਤੇ ਉਹ ਉਦੋਂ ਤੋਂ ਲੈ ਕੇ ਅੱਜ ਤੱਕ ਦਸਵੰਧ ਭੇਜਦਾ। ਤੇ ਹੁਣ ਫਿਰ ਕਲਾ ਕਿਆਂ ਵਰਤੀ ਖਾਲਸਾ ਜੀ ਉਹਨੇ ਨਾ, ਅੱਜ ਤੋਂ ਕੁਝ ਪੰਜ ਕੁ ਮਹੀਨੇ ਪਹਿਲਾਂ ਦੀ ਗੱਲ ਹੈ, ਤੇ ਮਤਲਬ ਅੱਠਾਂ ਕੁ ਮਹੀਨਿਆਂ ਦੇ ਵਿੱਚ ਸ਼ਹੀਦਾਂ ਨੇ ਐਡੀ ਉਹਦੇ ਤੇ ਕਿਰਪਾ ਕੀਤੀ, ਜਿਹੜੀ ਮਾਇਆ ਉਹਦੇ ਘਰੇ ਕਹਿੰਦਾ ਟਿਕਦੀ ਨਹੀਂ ਸੀ, ਉਹ ਮਾਇਆ ਕਦੇ ਉਹਦੇ ਜੇਬਾਂ ਚੋਂ ਨਿਕਲਦੀ, ਕਦੇ ਟਰੱਕ ਚੋਂ ਨਿਕਲਦੀ, ਕਦੇ ਘਰ ਦਾ ਕੋਈ ਬਕਸਾ ਖੋਲਦਾ ਉਹ ਚੋਂ ਨਿਕਲਦੀ। ਇਹ ਕਲਾ ਵਰਤ ਗਈ। ਹੁਣ ਕੋਈ ਕਵੇ ਵੀ ਲੈ ਜਿੰਨੇ ਕਮਾਉਂਦਾ ਹੋਊਗਾ ਉਨੇ ਹੀ ਆਉਂਦੀ ਹੈ, ਨਹੀਂ ਭਾਈ, ਜਿਹੜੀ ਮਾਇਆ ਹੈ ਨਾ ਲక్ష్ਮੀ, ਇਹ ਖਾਲਸਾ ਜੀ ਪਰਮੇਸ਼ਰ ਦੀ ਦਾਸੀ ਹੈ ਤੇ ਵਾਹਿਗੁਰੂ ਜਦੋਂ ਇਹਨੂੰ ਘੱਲਣ ਤੇ ਆਉਂਦਾ ਤੇ ਫਿਰ ਇਹੋ ਜਿਹੀ ਜਗ੍ਹਾ ਤੋਂ ਵੀ ਆ ਜਾਂਦੀ ਹੈ। ਕਈ ਵਾਰੀ ਸਾਧੂ ਵੇਖਿਓ, ਸਾਧੂਆਂ ਦਾ ਜੇਬਾਂ ਖਾਲੀ ਹੁੰਦਾ ਤੇ ਖਾਲਸਾ ਜੀ ਜਦੋਂ ਉਹਨਾਂ ਨੂੰ ਲੋੜ ਪੈਂਦੀ ਜੇਬੇ 'ਚ ਹੱਥ ਪਾਉਂਦੇ ਆ ਤੇ ਥੱਦੀਆਂ ਹੀ ਕੱਢ ਲੈਂਦੇ ਆ। ਇਹ ਮਹਾਰਾਜ ਦੀ ਕਲਾ। ਤੇ ਉਹ ਵੀਰ ਨੂੰ ਖਾਲਸਾ ਜੀ ਮਹਾਰਾਜ ਨੇ ਏਡੀਆਂ ਬਰਕਤਾਂ ਬਖਸ਼ੀਆਂ, ਸਤਿਗੁਰਾਂ ਦੀ ਰਹਿਮਤ ਹੋਈ, ਉਹਨੇ ਅੱਠਾਂ ਮਹੀਨਿਆਂ ਦੇ ਵਿੱਚ ਖਾਲਸਾ ਜੀ ਉਹਦਾ ਸਾਰਾ ਜਿਹੜਾ ਲੋਨ ਸੀ ਸਭ ਕੁਝ ਪਾਸ ਹੋ ਕੇ ਉਹਨੂੰ ਸੋਹਣਾ ਆਪਣਾ ਘਰ ਮਿਲ ਗਿਆ। ਪਹਿਲਾਂ ਉਹ ਕਿਰਾਏ ਤੇ ਰਹਿੰਦਾ ਸੀ, ਸੋਹਣਾ ਆਪਣਾ ਘਰ ਮਹਾਰਾਜ ਨੇ ਬਖਸ਼ਿਆ। ਤੇ ਆ ਤਿੰਨ ਕੁ ਮਹੀਨੇ ਪਹਿਲਾਂ ਉਹਨੇ ਹੱਡ ਬੀਤੀ ਸੁਣਾਈ ਸੀ ਤੇ ਦਾਸ ਅੱਜ ਸੁਣਾਉਂਦਾ ਕੱਲ੍ਹ ਸੁਣਾਉਂਦਾ ਕਰਦਾ ਕਰਦਾ ਲੇਟ ਹੋ ਗਿਆ, ਸਗੋਂ ਮੈਨੂੰ ਰੋਜ਼ ਮੈਸੇਜ ਕਰਦਾ। ਤੇ ਫਿਰ ਖਾਲਸਾ ਜੀ ਹੁਣ ਥੋੜੇ ਦਿਨ ਪਹਿਲਾਂ ਅਜੇ ਗੱਲ ਹੋਈ ਸੀ, ਕਹਿਣ ਡਿਆ ਸੀ ਭਾਈ ਸਾਹਿਬ ਜੀ ਮਹਾਰਾਜ ਨੇ ਬੜੀ ਕਿਰਪਾ ਕੀਤੀ ਵੀ ਸਾਰਾ ਪਰਿਵਾਰ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਨਾਮ ਜਪਦੇ ਹਾਂ, ਮੂਲ ਮੰਤਰ ਮੇਰੇ ਬੱਚੇ ਵੀ ਜਪਦੇ ਆ ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੁੱਖ ਹੈ, ਹਿਰਦਾ ਵੀ ਠੀਕ ਹੈ, ਮੇਰੀ ਮਾਤਾ ਢਿੱਲੀ ਰਹਿੰਦੀ ਸੀ ਉਹ ਵੀ ਠੀਕ ਹੋ ਗਈ, ਮੇਰੀ ਘਰ ਵਾਲੀ ਵੀ ਕਦੇ ਕਦੇ ਬਿਮਾਰ ਹੋ ਜਾਂਦੀ ਉਹ ਵੀ ਕਦੇ ਬਾਅਦ ਚ ਨਹੀਂ ਹੋਈ, ਉਹਦਾ ਟਰੀਟਮੈਂਟ ਚੱਲਦਾ ਸੀਗਾ। ਤੇ ਉਹਦੇ ਬੱਚੇ ਨੂੰ, ਜਿਹੜੀ ਛੋਟੀ ਬੱਚੀ ਸੀ ਉਹ ਸਿੰਘ ਸਿੰਘ ਦੀ ਖਾਲਸਾ ਜੀ, ਉਹਦੀ ਛੋਟੀ ਬੱਚੀ ਨੂੰ ਸਾਹ ਦੀ ਦਿੱਕਤ ਸੀ ਛੋਟੇ ਹੁੰਦਿਆਂ ਤੋਂ ਹੀ, ਤੇ ਉਹ ਕਹਿੰਦਾ ਜਦੋਂ ਤੋਂ ਅਸੀਂ ਨਾਮ ਜਪਣ ਲੱਗ ਪਏ ਅੰਮ੍ਰਿਤ ਵੇਲੇ ਉੱਠ ਕੇ ਉਹਨੂੰ ਕਦੇ ਦਿੱਕਤ ਨਹੀਂ ਆਈ, ਨਹੀਂ ਤੇ ਹਫ਼ਤੇ ਵਿੱਚ ਸਾਨੂੰ ਲੈ ਕੇ ਜਾਣੀ ਪੈਂਦੀ ਸੀ। ਤੇ ਮਹਾਰਾਜ ਨੇ ਏਡੀ ਕਲਾ ਵਰਤਾਈ ਬਾਬਾ ਦੀਪ ਸਿੰਘ ਸਾਹਿਬ ਹੁਣਾਂ ਨੇ, ਸ਼ਹੀਦਾਂ ਨੇ ਖਾਲਸਾ ਜੀ ਆਪਣਾ ਘਰ ਮਿਲ ਗਿਆ। ਉਹ ਘਰ ਹੁਣ ਖਾਲਸਾ ਜੀ ਸਾਰਾ ਕੁਝ ਬਣ ਰਿਹਾ ਤੇ ਹੁਣ ਜਾਣ ਹੀ ਵਾਲੇ ਨੇ, ਜੇ ਉੱਥੇ ਪਹੁੰਚੇ ਨਹੀਂ, ਆਪਣਾ ਘਰ ਸਭ ਕੁਝ ਮਹਾਰਾਜ ਨੇ ਕਿਰਪਾ ਕਰਕੇ ਬਣਾ ਦਿੱਤਾ। ਤੇ ਮੈਨੂੰ ਤਿੰਨ ਕੁ ਮਹੀਨੇ ਉਹਨਾਂ ਨੇ ਬੇਨਤੀ ਕੀਤੀ ਸੀ ਵੀ ਜਿੱਦਾਂ ਸਤਿਗੁਰਾਂ ਨੇ ਕਿਰਪਾ ਕੀਤੀ ਮਹਾਰਾਜ ਮੇਰੇ ਤੇ ਇਦਾਂ ਕਿਰਪਾ ਕਰਦੇ ਰਹਿਣ ਤੇ ਮੈਂ ਆਪਣਾ ਟਰੱਕ ਲੈਣਾ, ਵੀ ਆਪਣਾ ਟਰੱਕ ਆਪ ਚਲਾਊਂਗਾ। ਤੇ ਐਡੀ ਮਹਾਰਾਜ ਨੇ ਉੱਤੇ ਕਿਰਪਾ ਕੀਤੀ। ਹੁਣ ਇਹ ਅਰਦਾਸ ਹੈ ਤੇ ਖਾਲਸਾ ਜੀ ਉਹਨੇ ਪਰਸੋਂ ਕੇ ਚੌਥ ਮੈਨੂੰ ਮੈਸੇਜ ਕੀਤਾ, ਮੈਂ ਤਾਂ ਕਰਕੇ ਉਹਨਾਂ ਦੀ ਹੱਡ ਬੀਤੀ ਸੁਣਾ ਦੀ, ਮੈਨੂੰ ਯਾਦ ਆ ਗਿਆ। ਪਰਸੋਂ ਉਹਨਾਂ ਨੇ ਮੈਸੇਜ ਕੀਤਾ ਵੀ ਮੇਰੀ ਟਰੱਕ ਦੀ ਵੀ ਇੱਥੇ ਗੱਲ ਹੋ ਗਈ ਹੈ, ਪੈਸੇ ਮੈਂ ਅੱਧਿਓਂ ਜ਼ਿਆਦਾ ਤਾਰ ਦਿੱਤੇ ਆ ਤੇ ਮਹਾਰਾਜ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਦੀ ਰਹਿਮਤ ਹੋ ਜਾਣੀ ਹੈ, ਟਰੱਕ ਵੀ ਸਾਨੂੰ ਦੋਵਾਂ ਹਫ਼ਤਿਆਂ ਦੇ ਵਿੱਚ ਵਿੱਚ ਮਿਲ ਜਾਣਾ। ਵੇਖੋ ਸ਼ਹੀਦਾਂ ਨੇ ਕਿਰਪਾ ਕੀਤੀ ਖਾਲਸਾ ਜੀ, ਕੱਲਾ ਮੂਲ ਮੰਤਰ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਨਾਂ ਦੀਆਂ ਉਹ ਮਾਲਾ ਹੀ ਫੇਰਦਾ ਸੀ।
ਪਰ ਸ਼ਰਧਾ ਦੀ ਗੱਲ ਹੈ, ਉਹਦਾ ਪ੍ਰੇਮ ਉਹਦਾ ਬਣ ਗਿਆ। ਜਦੋਂ ਕਿ ਮੈਂ ਦੱਸਿਆ ਵੀ ਨਾ ਕਿ ਉਹਨੇ ਜਦੋਂ ਮੈਨੂੰ ਫੋਨ ਕੀਤਾ, ਉਹ ਬੈਰਾਗੀ ਹੋਇਆ ਸੀ, ਕਹਿੰਦਾ ਮੇਰਾ ਪ੍ਰੇਮ ਬਣ ਗਿਆ ਬਾਬਾ ਦੀਪ ਸਿੰਘ ਸਾਹਿਬ ਨਾਲ। ਤੇ ਖਾਲਸਾ ਜੀ, ਜਦੋਂ ਸਤਿਗੁਰ ਕਿਰਪਾ ਕਰਦੇ ਆ, ਉਹ ਇਵੇਂ ਕਿਰਪਾ ਹੁੰਦੀ ਆ। ਸਾਡੇ ਤੇ ਵੀ ਮਹਾਰਾਜ ਕਰਦੇ ਆ, ਸਾਡੇ ਤੋਂ ਵੀ ਕਹੀਂ ਕਿਹੜਾ ਮਹਾਰਾਜ ਦੇ ਦੁਸ਼ਮਣ ਆ ਜਾਂ ਸਤਿਗੁਰੂ ਸਾਡਾ ਦੁਸ਼ਮਣ ਹੈ, ਪਰ ਅਸੀਂ ਪ੍ਰੇਮ ਨਹੀਂ ਸਤਿਗੁਰਾਂ ਨਾਲ ਕਰਦੇ। ਜਦੋਂ ਸਤਿਗੁਰਾਂ ਨਾਲ ਪ੍ਰੇਮ ਬਣ ਜਾਵੇਗਾ, ਸਤਿਗੁਰਾਂ ਤੇ ਸ਼ਰਧਾ ਬਣ ਜਾਵੇਗੀ, ਫਿਰ ਖਾਲਸਾ ਜੀ ਮਹਾਰਾਜ ਧਰਮ ਅਰਥ ਕਾਮ ਮੋਖ ਚਾਰੇ ਪਦਾਰਥ ਤੁਹਾਡੇ ਘਰੇ ਭੇਜਣਗੇ। ਤੇ ਇਸ ਕਰਕੇ ਇਹ ਵੱਡੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ ਵਰਤੀ ਹੈ। ਸੋ ਖਾਲਸਾ ਜੀ, ਸ਼ਹੀਦਾਂ ਦੀਆਂ ਖੇਡਾਂ ਨੂੰ ਸ਼ਹੀਦ ਸਿੰਘ ਹੀ ਜਾਣਦੇ ਆ। ਕਈ ਵਾਰ ਉਹ ਆਪਣੇ ਦਰ ਨਾਲ ਜੋੜ ਕੇ ਕਿਸੇ ਨੂੰ ਤਾਰ ਦਿੰਦੇ, ਕਈ ਵਾਰੀ ਕਿਸੇ ਦਾ ਦੱਸ ਕੇ, ਜਿੱਦਾਂ ਪਿੱਛੇ ਜੇ ਇੱਕ ਹੱਡ ਬੀਤੀ ਸੁਣਾਈ ਸੀ ਵੀ ਉਹਨਾਂ ਨੇ ਕਿਹਾ ਸੀ ਵੀ ਪੰਜੋਖਰਾ ਸਾਹਿਬ ਜਾਓ, ਉੱਥੇ ਉਧਰ ਨੂੰ ਮਹਾਰਾਜ ਦੇ ਘਰ ਨੂੰ ਤੋਰ ਦਿੱਤਾ। ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਆਪ ਜੀ ਨੂੰ ਹੱਡ ਬੀਤੀ ਸੁਣਾਵਾਂਗੇ। ਸ਼ਹੀਦਾਂ ਨੇ ਖਾਲਸਾ ਜੀ ਬੜੀ ਕਿਰਪਾ ਕਰਕੇ ਸਤਿਗੁਰਾਂ ਵੱਲ ਨੂੰ ਕਿਸੇ ਨੂੰ ਤੋਰਤਾ। ਕਈ ਕਹਿੰਦੇ ਨਾ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਲੋਕਾਂ ਨੇ ਦਰ ਫੜ ਲਿਆ, ਬਾਕੀ ਸ਼ਹੀਦਾਂ ਨੂੰ ਕੋਈ ਯਾਦ ਨਹੀਂ ਕਰਦਾ। ਭਾਈ ਜਦੋਂ ਸਤਿਗੁਰਾਂ ਨੂੰ ਯਾਦ ਕਰ ਲਈ, ਉਹਦੇ ਵਿੱਚ ਸਾਰੇ ਸ਼ਹੀਦ ਸਿੰਘ ਆ ਜਾਂਦੇ ਆ, ਕਿਉਂਕਿ ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹਨ। ਤੇ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਸਾਰੀਆਂ ਸ਼ਕਤੀਆਂ ਦੇ ਮਾਲਕ ਹਨ, ਸਮਰੱਥ ਹਨ, ਸਭ ਕੁਝ ਦੇਣ ਦੀ ਸਮਰੱਥਾ ਰੱਖਦੇ ਆ। ਸੋ ਆਪਾਂ ਪ੍ਰੇਮ ਰੱਖੀਏ ਹਿਰਦੇ ਵਿੱਚ, ਸ਼ਰਧਾ ਰੱਖੀਏ, ਸਾਡੇ ਵੀ ਬੇੜੇ ਬੰਨੇ ਸਤਿਗੁਰੂ ਜੀ ਆਪ ਲਾਉਣਗੇ। ਮਹਾਰਾਜ ਕਿਰਪਾ ਕਰਨ ਖਾਲਸਾ ਜੀ, ਸਾਨੂੰ ਵੀ ਮਹਾਰਾਜ ਬਖਸ਼ਣ। ਦਸਵੰਧ ਜਿਹੜਾ ਕੱਢਿਆ ਕਰੋ, ਇਹ ਮੇਰੀ ਬੇਨਤੀ ਹੈ, ਚੰਗੀ ਜਗ੍ਹਾ ਲਾਇਆ ਕਰੋ, ਸੋਚ ਸਮਝ ਕੇ ਵਰਤਿਆ ਕਰੋ, ਕਿਉਂਕਿ ਦਸਵੰਧ ਜਦੋਂ ਚੰਗੀ ਜਗ੍ਹਾ ਲੱਗ ਜੇ ਨਾ ਤੇ ਖਾਲਸਾ ਜੀ ਬੜੀ ਛੇਤੀ ਮੁੜ ਕੇ ਤੁਹਾਨੂੰ ਉਹ ਉਹਦਾ ਰਿਜ਼ਲਟ ਪ੍ਰਾਪਤ ਹੋਵੇਗਾ। ਤੇ ਇਹ ਇਹ ਮਹਾਰਾਜ ਦੀ ਕਿਰਪਾ, ਜਦੋਂ ਦਸਵੰਧ ਕੱਢਦੇ ਆ ਤੇ ਸਤਿਗੁਰੂ ਫਿਰ ਵਾਰੇ ਨਿਆਰੇ ਕਰਦੇ ਆ। ਇਹ ਮਹਾਰਾਜ ਦੀ ਕਿਰਪਾ ਤੇ ਸਤਿਗੁਰਾਂ ਦੀ ਖੁਸ਼ੀ ਲਈਏ, ਨਾਮ ਜਪੀਏ, ਅੰਮ੍ਰਿਤ ਵੇਲੇ ਜਾਗੀਏ, ਫਿਰ ਸਤਿਗੁਰੂ ਜੀ ਪ੍ਰਸੰਨ ਹੁੰਦੇ ਆ। ਤੇ ਜਦੋਂ ਗੁਰੂ ਪ੍ਰਸੰਨ ਹੋ ਜਾਵੇ ਖਾਲਸਾ ਜੀ, ਸਾਰੀ ਕਾਇਨਾਤ ਉਸ ਮਨੁੱਖ ਤੋਂ ਪ੍ਰਸੰਨ ਹੋ ਜਾਂਦੀ ਹੈ। ਉਹ ਮਨੁੱਖ ਫਿਰ ਦੁਨੀਆ ਦਾ ਰਾਜਾ ਹੈ ਜਿਹਦੇ ਹਿਰਦੇ ਵਿੱਚ ਵਾਹਿਗੁਰੂ ਜੀ ਦੀ ਯਾਦ ਹੈ। ਸੋ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।